ਸਾਡੀਆਂ ਫਸਲਾਂ ਹੁਣ ਹੀ ਡੁੱਬ ਗਈਆਂ, ਜੇ ਥੋੜ੍ਹਾ ਜਿਹਾ ਪਾਣੀ ਹੋਰ ਚੜ੍ਹਦਾ ਵਾ ਤੇ ਸਾਡੇ ਆਹ ਸਾਰੇ ਝੋਨੇ ਡੁੱਬਦੇ ਆ। ਆਹ ਆਰਜੀ ਬੰਨ੍ਹ ਆ, ਨੌਜਵਾਨਾਂ ਲੋਕਾਂ ਨੇ, ਬਜ਼ੁਰਗਾਂ ਨੇ ਰਲ ਕੇ ਆਪਦੀਆਂ ਪੈਲੀਆਂ ਨੂੰ ਬੱਧਾ ਵਾ। ਤੇ ਵੇਖ ਸਕਦੇ ਜੇ ਬੰਨ੍ਹ ਸਾਡਾ ਪਹਿਲਾਂ ਵੀ ਟੁੱਟਾ ਹੋਇਆ ਵਾ ਤੇ ਇਹ ਤਾਂ ਪਾਣੀ 2 ਫੁੱਟ ਹੋਰ ਚੜ੍ਹ ਗਿਆ ਤੇ ਸਾਡੀਆਂ ਪੈਲੀਆਂ ਦੇ ਵਿੱਚ ਪਾਣੀ ਪੈ ਜਾਣਾ ਵਾ। ਤੇ ਜਦੋਂ ਜ਼ਿਆਦਾ ਪਾਣੀ ਚੜ੍ਹ ਗਿਆ, ਫਿਰ ਸਾਰਿਆਂ ਨੇ ਭੱਜ ਭੱਜ ਆਉਣਾ ਵਾ। ਅਜੇ ਤਾਂ ਪਾਣੀ ਥੋੜ੍ਹਾ ਚੜ੍ਹਿਆ ਵਾ ਤੇ ਆ ਕੇ ਸਾਡਾ ਥੋੜ੍ਹਾ ਬਹੁਤਾ ਮਾੜਾ ਮੋਟਾ ਪਤਾ ਲੈਣ ਤੇ ਇਹਨਾਂ ਨੂੰ ਮਾੜਾ ਮੋਟਾ ਪਤਾ ਲੱਗੇ ਵੀ ਇੱਥੇ ਕੰਮ ਹੋਣ ਵਾਲੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਜੇਕਰ ਗੱਲ ਕਰਦੇ ਹਾਂ ਆਪਾਂ 9 ਜੁਲਾਈ ਤੇ ਕਰੀਬ ਸ਼ਾਮਾਂ ਦੇ 7 ਵੱਜ ਗਏ ਆ। ਸੋ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਜਾਂ ਬਾਹਰਲੇ ਜਿਹੜੇ ਹੋਰ ਸਟੇਟਾਂ ਹੈਗੀਆਂ ਜਾਂ ਕਹਿ ਸਕਦੇ ਆ ਜਿਹੜੀ ਪਹਾੜੀ ਜਗ੍ਹਾ ਹੈਗੀ, ਉਹਨਾਂ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਨ੍ਹਾਂ ਕਰਕੇ ਜਿਹੜਾ ਲਗਾਤਾਰ ਸਤਲੁਜ, ਬਿਆਸ ਤੇ ਹਰੀਕੇ ਹੈੱਡ ਤੇ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਹੈਗਾ, ਦਰਿਆਵਾਂ ਦੇ ਵਿੱਚ ਪਾਣੀ ਵੱਧ ਰਿਹਾ ਹੈਗਾ। ਪਿੰਡ ਰਸੂਲਪੁਰ ਅਸੀਂ ਮੌਜੂਦ ਹੈਗੇ ਆ। ਰਸੂਲਪੁਰ ਦੇ ਜਿਹੜਾ ਜ਼ਮੀਨ ਹੈਗੀ ਹੈ, ਰਸੂਲਪੁਰ ਦੀਆਂ ਬਹਿਕਾਂ ਹੈਗੀਆਂ, ਨੇੜਲੇ ਪਿੰਡ ਵੀ ਹੈਗੇ ਆ। ਔਰ ਜੇਕਰ ਗੱਲ ਕਰਦੇ ਆ ਬਡਾਲੇ ਪੁਲ ਤੋਂ ਅਸੀਂ ਲਹਿੰਦੇ ਸੂਰਜ ਵਾਲੇ ਬੰਨੇ ਕਰੀਬ 8-10 ਕਿਲੋਮੀਟਰ ਜਿਹੜੇ ਅਸੀਂ ਲਹਿੰਦੇ ਬੰਨੇ ਖੜੇ ਹੈਗੇ ਆ। ਹੋਰ ਵੀ ਪਿੰਡਾਂ ਬਾਰੇ ਜਾਣਾਂਗੇ, ਜਿਹੜੇ ਨੇੜਲੇ ਪਿੰਡ ਹੈਗੇ, ਜ਼ਮੀਨ ਕੀ ਮਸਲਾ ਕੀ ਹੈਗਾ। ਮੇਰੇ ਨਾਲ ਬਹੁਤ ਬਹੁਤ ਸਾਰੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਖੜੇ ਹੈਗੇ, ਆਪਾਂ ਗੱਲਬਾਤ ਕਰ ਲੈਣਗੇ। ਵੀਰ ਜੀ, ਬਾਤ ਤੇ ਕੀ ਮਸਲੇ ਨੂੰ ਲੈ ਕੇ ਅੱਜ ਆਪਾਂ ਇਕੱਠੇ ਹੋਏ?
ਮਸਲਾ ਸਾਡਾ ਇਹੀ ਆ ਜੀ, ਦਰਿਆ ਦਾ ਮਸਲਾ ਬਹੁਤ ਜ਼ਿਆਦਾ ਵੱਡਾ ਵਾ। ਇੱਕ ਸਾਨੂੰ ਬਾਰਡਰ ਦੀ ਮਾਰ ਪੈਂਦੀ ਆ, ਦੂਜੀ ਸਾਨੂੰ ਦਰਿਆ ਦੀ ਮਾਰ ਪੈਂਦੀ ਆ। 2023 ਦੇ ਵਿੱਚ ਜਦੋਂ ਫਲੱਡ ਆਇਆ ਸੀ, ਪਾਣੀ ਆਇਆ ਸੀ, ਬਹੁਤ ਜ਼ਿਆਦਾ ਪਾਣੀ ਆਇਆ ਸੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਤੇ ਜੋ ਆ ਸਾਡੀਆਂ ਜ਼ਮੀਨਾਂ ਤੁਹਾਡੇ ਸਾਹਮਣੇ ਹੀ ਆ, ਵੇਖ ਸਕਦੇ ਜੇ, ਦਰਿਆ 2 ਫੁੱਟ ਪਾਣੀ ਹੋਰ ਚੜ੍ਹ ਗਿਆ ਤੇ ਸਾਡੀਆਂ ਪੈਲੀਆਂ ਦੇ ਵਿੱਚ ਪਾਣੀ ਪੈ ਜਾਣਾ ਵਾ। ਹਾਂਜੀ। ਤੇ ਸਾਡੇ ਕੋਲੇ ਕੋਈ ਪ੍ਰਸ਼ਾਸਨ ਆ ਕੇ ਸਾਡੀ ਕਿਸੇ ਨੇ ਪੁੱਛ ਨਹੀਂ ਕੀਤੀ। ਤੇ ਸਾਡਾ ਲੋਕਾਂ ਨੇ 23 ਦੇ ਵਿੱਚ ਆਮ ਲੋਕਾਂ ਨੇ ਬਹੁਤ ਬਾਂਹ ਫੜੀ ਆ, ਜਨਤਾ ਨੇ, ਜਥੇਬੰਦੀਆਂ ਨੇ ਬਹੁਤ ਸਾਥ ਦਿੱਤਾ। ਤੇ ਜੇ ਸਾਡੀ ਸਰਕਾਰ ਆ ਕੇ ਇੱਥੇ ਰਿਕੁਐਸਟ ਹੀ ਆ ਵੀ ਸਾਡਾ ਆ ਕੇ ਕੋਈ ਹੱਲ ਕਰੋ, ਪੱਥਰਾਂ ਦੀ ਕੰਧ ਕੀਤੀ ਜਾਵੇ ਇੱਥੇ, ਜੋ ਸਾਡਾ ਪੱਕਾ ਹੱਲ ਕੀਤਾ ਜਾਵੇ, ਨਹੀਂ ਤੇ ਸਾਡਾ ਨੁਕਸਾਨ ਹੀ ਆ ਜੀ।
ਬਾਈ ਜੀ, ਨਾਂ ਕੀ ਹੈ ਆਪਣਾ?
ਗੁਰਲਾਲ ਸਿੰਘ ਜੀ।
ਪਿੰਡ ਕਿਹੜਾ ਜੀ?
ਰਾਮ ਸਿੰਘ ਵਾਲੀਆਂ ਬਹਿਕਾਂ ਜੀ।
ਜੇਕਰ ਆਪਾਂ ਗੱਲ ਕਰਦੇ ਹਾਂ ਜਿਹੜੀ ਜਗ੍ਹਾ ਤੇ ਖੜੇ ਹੈਗੇ ਆ, ਇਹ ਇੱਥੇ ਜਿਹੜੇ ਹੁਣ ਜਿਹੜਾ ਜਿੱਥੇ ਪਾਣੀ ਵਗ ਰਿਹਾ, ਇੱਥੇ ਕੀ ਕੀ ਫਸਲ ਸੀ, ਜ਼ਮੀਨ ਸੀ, ਕੀ ਸੀਗਾ ਇੱਥੇ?
ਹਾਂਜੀ। ਇੱਥੇ ਜ਼ਮੀਨ ਆ ਜੀ, ਮਾਲਕੀ ਜ਼ਮੀਨ ਆ, ਝੋਨਾ ਲੱਗਾ ਏ, ਕਿਸੇ ਦੇ ਪੱਠੇ ਬੀਜੇ ਆ ਜੀ, ਕਿੱਲਿਆਂ ਦੀ ਕਿੱਲੀ ਜ਼ਮੀਨ ਜਿਹੜੀ ਆ ਡੁੱਬ ਚੁੱਕੀ ਆ, ਹੁਣੇ ਡੁੱਬ ਚੁੱਕੀ ਆ। ਹਾਂ। ਅਜੇ ਪਾਣੀ ਤੁਸੀਂ ਵੇਖ ਸਕਦੇ ਜੇ ਕਿੰਨਾ ਕੁ ਪਾਣੀ ਚੜ੍ਹਿਆ ਏ। ਸਾਡੀਆਂ ਫਸਲਾਂ ਹੁਣ ਹੀ ਡੁੱਬ ਗਈਆਂ, ਜੇ ਥੋੜ੍ਹਾ ਜਿਹਾ ਪਾਣੀ ਹੋਰ ਚੜ੍ਹਦਾ ਵਾ ਤੇ ਸਾਡੇ ਆ ਸਾਰੇ ਝੋਨੇ ਡੁੱਬਦੇ ਆ। ਆਹ ਆਰਜੀ ਬੰਨ੍ਹ ਆ, ਨੌਜਵਾਨਾਂ ਲੋਕਾਂ ਨੇ, ਬਜ਼ੁਰਗਾਂ ਨੇ ਰਲ ਕੇ ਆਪਦੀਆਂ ਪੈਲੀਆਂ ਨੂੰ ਬੱਧਾ ਵਾ। ਤੇ ਵੇਖ ਸਕਦੇ ਜੇ ਬੰਨ੍ਹ ਸਾਡਾ ਪਹਿਲਾਂ ਵੀ ਟੁੱਟਾ ਹੋਇਆ ਵਾ ਤੇ ਇਹ ਤਾਂ ਪਾਣੀ 2 ਫੁੱਟ ਹੋਰ ਚੜ੍ਹ ਗਿਆ ਤੇ ਸਾਡੀਆਂ ਪੈਲੀਆਂ ਦੇ ਵਿੱਚ ਪਾਣੀ ਪੈ ਜਾਣਾ ਵਾ। ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ ਹਾਂ ਜੀ ਸਰਕਾਰ ਨੂੰ ਵੀ ਆ ਕੇ ਸਾਡਾ ਇੱਕ ਵਾਰ ਮੌਕਾ ਵੇਖੋ, ਤੇ ਜੋ ਸਾਨੂੰ ਬਣਦਾ ਸਾਡਾ ਹੱਕ ਵੇਖ ਕੇ ਤੇ ਸਾਡੇ ਪੱਥਰਾਂ ਦੀ ਕੰਧ ਜਿਹੜੀ ਬਣਦੀ ਆ ਕੀਤੀ ਜਾਵੇ ਤੇ ਜਿੱਥੇ ਮਿੱਟੀ ਪੈਣ ਵਾਲੀ ਆ ਮਿੱਟੀ ਪਾਈ ਜਾਵੇ। ਤੇ ਜਦੋਂ ਜ਼ਿਆਦਾ ਪਾਣੀ ਚੜ੍ਹ ਗਿਆ ਫਿਰ ਸਾਰਿਆਂ ਨੇ ਭੱਜ ਭੱਜ ਆਉਣਾ ਵਾ। ਅਜੇ ਤਾਂ ਪਾਣੀ ਥੋੜ੍ਹਾ ਚੜ੍ਹਿਆ ਵਾ ਤੇ ਆ ਕੇ ਸਾਡਾ ਥੋੜ੍ਹਾ ਬਹੁਤਾ ਮਾੜਾ ਮੋਟਾ ਪਤਾ ਲੈਣ ਤੇ ਇਹਨਾਂ ਨੂੰ ਮਾੜਾ ਮੋਟਾ ਪਤਾ ਲੱਗੇ ਵੀ ਇੱਥੇ ਕੰਮ ਹੋਣ ਵਾਲੇ ਆ।
ਇਹ ਪਾਣੀ ਜਿੱਥੇ ਹੁਣ ਤੁਸੀਂ ਫਸਲ ਲਾਈ ਹੋਏਗੀ, ਇਹ ਪਹਿਲੋਂ ਦਰਿਆ ਕਿੱਥੇ ਸੀ, ਕਿੰਨਾ ਕੁ ਇੱਥੋਂ ਪਾਸੇ ਸੀ?
ਇੱਥੋਂ ਦਰਿਆ ਘੱਟੋ ਘੱਟ ਜੀ 1.5-2 ਕਿਲੋਮੀਟਰ ਪਰਲੀ ਸਾਈਡ ਸੀ, ਬੰਡਾਲੇ ਵਾਲੀ ਸਾਈਡ।
ਜਿਹੜਾ ਵਗਦਾ ਸੀ ਦਰਿਆ।
ਹਾਂਜੀ, ਮੇਨ ਦਰਿਆ ਜਿਹੜਾ ਵਗਦਾ ਸੀ। ਹੁਣ ਮੇਨ ਦਰਿਆ ਸਾਡੀਆਂ ਪੈਲੀਆਂ ਦੇ ਸਾਹਮਣੇ ਆ ਗਿਆ ਵਾ। ਇੱਥੇ ਕੋਈ ਪੱਥਰਾਂ ਦੀ ਕੰਧ ਨਹੀਂ ਹੈਗੀ, ਕੁਛ ਨਹੀਂ ਹੈਗਾ। ਇੱਥੇ ਸਿਰਫ ਆਹ ਰੇਤਾ ਦਾ ਬੰਨ੍ਹ ਹੀ ਆਪਦਾ ਮਾਰਿਆ ਹੋਇਆ ਸਾਡਾ ਜਿਹੜਾ ਹੈਗਾ ਵਾ, ਗਾੜੀ ਜ਼ਮੀਨ ਆ ਜੀ।
ਠੀਕ ਹੈ, ਸੋ ਆਪਾਂ ਇੱਥੇ ਗੱਲਬਾਤ ਵੀ ਕਰ ਲਾਂਗੇ। ਇੱਕ ਵਾਰੀ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਹੈਗੇ ਆ। ਪਿੰਡ ਰਾਦਲਕੇ ਜਿਹੜਾ ਦੱਸਿਆ ਜਾ ਰਿਹਾ ਹੈਗਾ, ਰਾਦਲਕੇ ਦੀ ਰਸੂਲਪੁਰ ਜਿਹੜੀ ਜ਼ਮੀਨ ਹੈਗੀ ਹੈ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜਾ ਬੰਨ੍ਹ ਹੈਗਾ, ਜਿਹੜਾ ਇਹ ਇਲਾਕੇ ਵਾਲੇ ਵੀਰਾਂ ਨੇ ਜਾਂ ਜ਼ਿਮੀਂਦਾਰਾਂ ਨੇ ਇੱਥੋਂ ਰਲ ਮਿਲ ਕੇ ਜਿਹੜਾ ਬਣਾਇਆ ਹੈਗਾ। ਤਸਵੀਰਾਂ ਤੁਹਾਨੂੰ ਅਸੀਂ ਵਿਖਾ ਦਿੰਦੇ ਹਾਂ ਬਡਾਲੇ ਵਾਲੀ ਸਾਈਡ, ਹਰੀਕੇ ਹੈੱਡਵਰਕਸ ਜਿਹੜਾ, ਉੱਥੋਂ ਗੱਲ ਕਰਦੇ ਹਾਂ ਆਪਾਂ, ਸਾਰੀ ਤਸਵੀਰਾਂ ਤੁਹਾਨੂੰ ਲੰਮੀਆਂ ਵਿਖਾ ਦਿੰਦੇ ਹਾਂ। ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਹੈਗਾ ਤੇ ਇੱਥੇ ਜਿਹੜਾ, ਲੇਕਿਨ ਜੇਕਰ ਇੱਥੋਂ ਦੇਖਦੇ ਹਾਂ ਤਾਂ ਜਿਹੜਾ ਜ਼ਮੀਨਾਂ ਦੇ ਵਿੱਚ ਕਾਫੀ ਜਿਹੜਾ ਸੰਭਾਵਨਾ ਲੱਗਦੀ ਹੈ ਕਿ ਜਿਹੜਾ ਫਸਲਾਂ ਦਾ ਨੁਕਸਾਨ ਹੋਊਗਾ, ਜਿਹੜਾ ਬੰਨਾਂ ਦਾ ਜਾਂ ਲੋਕਾਂ ਦਾ ਨੁਕਸਾਨ ਹੋ ਸਕਦਾ। ਤੁਸੀਂ ਦੂਰ ਦੁਰੇਡੇ ਵੀ ਜਿਹੜਾ ਤਸਵੀਰ ਤੁਸੀਂ ਦੇਖ ਸਕਦੇ ਹੋ। ਦੂਸਰੇ ਬੰਨੇ ਤੁਹਾਨੂੰ ਇੱਧਰ ਵੀ ਤਸਵੀਰਾਂ ਵਿਖਾ ਦਿੰਦੇ ਹੈਗੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਦੂਸਰੀ ਸਾਈਡ ਵੀ ਤਸਵੀਰਾਂ ਵਿਖਾ ਦਿਓ ਕਿ ਇੱਧਰਲੀ ਸਾਈਡ ਤੇ ਵੀ ਜੋ ਹਾਲਾਤ ਹੈਗੇ ਆ। ਦੂਸਰੇ ਬੰਨੇ ਤੁਸੀਂ ਗੱਲ ਕਰਦੇ ਆ, ਜੇਕਰ ਆਪਾਂ ਸਾਹਮਣੇ ਵੀ ਦੇਖ ਸਕਦੇ, ਸਾਹਮਣੇ ਜਿਹੜਾ ਮੋਟਰ ਹੈਗੀ, ਟਰਾਂਸਫਾਰਮਰ ਲੱਗਿਆ ਹੋਇਆ, ਕੋਠੀ ਪਈ ਹੋਈ ਤੇ ਨਾਲ ਜਿਹੜਾ ਫਸਲ ਵੀ ਕਰੀਬ ਮੈਨੂੰ ਲੱਗਦਾ ਕੋਈ ਨਾ ਕੋਈ ਖੜੀ ਹੈਗੀ ਜੀ।
ਇੱਥੇ ਝੋਨਾ ਲੱਗਾ ਜੀ।
ਹਾਂ, ਝੋਨਾ ਲੱਗਾ। ਸੋ ਆਪਾਂ ਹੋਰ ਵੀ ਇੱਥੇ ਗੱਲਬਾਤ ਕਰ ਰਹੇ ਹਾਂ। ਬਾਪੂ ਜੀ, ਆਪਾਂ ਕਰੀਏ ਥੋੜ੍ਹੀ ਜਿਹੀ ਗੱਲਬਾਤ। ਕੀ ਕਹਿਣਾ ਚਾਹੋਗੇ ਜਿਹੜਾ ਸਾਰੀ ਸੰਭਾਵਨਾ ਹੈਗੀ ਹੈ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਗੇ ਵੀਰ ਨੇ ਸਾਰਾ ਜੋ ਮੁਸ਼ਕਲਾਂ ਦੱਸ ਚੁੱਕਾ।
ਹਾਂਜੀ, ਹਾਂਜੀ।
ਇਹੋ ਹੀ ਸਾਡੀਆਂ ਮੁਸ਼ਕਲਾਂ ਕਿ ਸਾਡੇ ਇਹਦੇ ਨਾਲ ਪੱਥਰ ਲੱਗ ਜਾਵੇ।
ਠੀਕ ਹੈ ਜੀ। ਕੀ ਨਾਂ ਕੀ, ਪਿੰਡ ਕਿਹੜਾ ਤੁਹਾਡਾ?
ਬਲਦੇਵ ਸਿੰਘ।
ਬਲਦੇਵ।
ਰਸੂਲਪੁਰ।
ਰਸੂਲਪੁਰ।
ਹਾਂਜੀ, ਹਾਂਜੀ।
ਕਿਹੜੇ ਕਿਹੜੇ ਪਿੰਡਾਂ ਦੀ ਜ਼ਮੀਨ ਹੈ ਜਾਂ ਪਿੰਡ ਆਪਾਂ ਨੇੜਲੇ ਪਿੰਡਾਂ ਦੀ
ਜੀ ਰਾਮ ਸਿੰਘ ਵਾਲਾ, ਰਾਦਲਕੇ, ਰਸੂਲਪੁਰ, ਪੰਜਾਂ ਛੇਆਂ ਪਿੰਡਾਂ ਦੀ ਇਹ ਜ਼ਮੀਨ ਹੈ ਜੀ।
ਜ਼ਮੀਨ ਹੈਗੀ। ਹਾਂਜੀ। ਨੇੜਲੇ ਪਿੰਡ ਆ, ਜੇਕਰ ਗੱਲ ਕਰਦੇ ਹਾਂ ਮੁੱਠੇ ਵਾਲਾ, ਰਾਦਲਕੇ।
ਹਾਂਜੀ, ਮੁੱਠੇ ਵਾਲਾ, ਰਾਦਲਕੇ, ਸਾਰੇ ਪਿੰਡਾਂ ਦੀ ਲੱਗਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਜੇ ਇੱਥੋਂ ਸਾਡਾ ਕੋਈ ਕੱਟ ਲੱਗਦਾ ਤੇ ਹੋ ਸਕਦਾ ਸਾਰਾ ਇਲਾਕਾ ਬਰਬਾਦ ਹੋ ਜਾਵੇ।
ਠੀਕ ਹੈ ਜੀ।
ਮਿਹਰਬਾਨੀ ਕਰਕੇ ਸਾਡੇ ਪੱਥਰ ਲੱਗ ਜਾਵੇ।
ਇੱਥੇ ਹੁਣ ਫਸਲ ਕਿਹੜੀ ਕਿਹੜੀ ਸੀ ਜਿਹੜਾ ਜਿੱਥੇ ਪਾਣੀ
ਝੋਨਾ ਸੀ ਜੀ, ਚਰੀਆਂ, ਹਰ ਇੱਕ ਚੀਜ਼, ਸਾਰੇ ਫਸਲ ਸੀ ਇਹਦੇ ਵਿੱਚ ਜੀ। ਹਾਂਜੀ।
ਮਾਲਕੀ ਜ਼ਮੀਨਾਂ ਸੀ?
ਹਾਂਜੀ, ਮਾਲਕੀ ਜ਼ਮੀਨਾਂ, ਇਹ ਵੀ ਸਾਡੀਆਂ ਮਾਲਕੀ ਜ਼ਮੀਨਾਂ, ਇਹ ਵੀ ਸਾਡੀਆਂ ਮਾਲਕੀ ਜ਼ਮੀਨਾਂ।
ਠੀਕ ਹੈ, ਠੀਕ ਹੈ। ਸੋ ਇੱਥੇ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ ਜੀ, ਅੱਜ ਇੱਥੇ ਪਹੁੰਚੇ ਹੋ ਤੁਸੀਂ, ਇਕੱਠੇ ਹੋਏ ਹੋ, ਤੁਸੀਂ ਬੁਲਾਇਆ ਮੀਡੀਆ ਦੇ ਸਾਹਮਣੇ ਜਿਹੜੇ ਆਪਣੀ ਗੱਲਬਾਤ ਰੱਖ ਰਹੇ ਹੋ।
ਹਾਂਜੀ, ਹਾਂਜੀ।
ਕੀ ਗੱਲ ਹੈਗੀ ਕਿ ਅਜੇ ਦਰਿਆ ਦੇ ਵਿੱਚ ਤਾਂ ਜਿਹੜੀਆਂ ਰਿਪੋਰਟਾਂ ਵੀ ਹੈਗੀਆਂ, ਉਹ ਰਿਪੋਰਟਾਂ ਵੀ ਬਿਲਕੁਲ ਨਾਰਮਲ ਵੀ ਦਰਿਆ ਦੇ ਵਿੱਚ ਹੀ ਪਾਣੀ ਹੈਗਾ।
ਹਾਂਜੀ, ਹਾਂਜੀ।
ਲੇਕਿਨ ਤੁਸੀਂ ਕਹਿ ਰਹੇ ਵੀ ਸਾਡਾ ਜਿਹੜਾ ਜ਼ਮੀਨਾਂ ਦੇ ਵਿੱਚ ਪਾਣੀ ਵੜ ਗਿਆ, ਜਿਹੜੀ ਫਸਲਾਂ ਦੇ ਵਿੱਚ ਪਾਣੀ ਵੜ ਗਿਆ, ਕੀ ਮਸਲਾ ਕੀ ਹੈ?
ਮਸਲਾ ਜੀ ਪਾਣੀ ਦਾ ਤਾਂ ਸਾਡੇ ਜਿਹੜੇ ਹਿਸਾਬ ਦੇ ਨਾਲ ਛੱਡ ਦਿੰਦੇ ਨੇ, ਐਰਕੀ ਦਾ ਨਹੀਂ ਗਾ, 2023 ਦੇ ਵਿੱਚ ਹੀ ਹਨ ਜਿਹੜੀਆਂ ਜ਼ਮੀਨਾਂ ਲੱਗ ਗਏ ਸਾਡੇ।
ਹਾਂਜੀ।
ਇੱਥੇ ਦਰਿਆ ਨੇ ਢਾਹ ਲਾ ਕੇ ਤੇ ਸਾਡੀ ਅੱਜ ਵੀ ਖੋਰਾ ਲੱਗਾ ਜ਼ਮੀਨ ਤੇ, ਉਧਰ ਵੇਖ ਲਓ, ਉਹ ਢਾਹ ਲਾ ਕੇ ਤੇ ਜ਼ਮੀਨ ਸਾਡੇ ਵੱਢੀ ਆਉਂਦਾ।
ਹਾਂਜੀ।
ਬਾਕੀ ਆ ਬੰਨ੍ਹ ਤੋਂ ਸਿਰਫ ਅਸੀਂ ਹੈਗੇ ਆਂ 1.5 ਕਿੱਲਾ ਤੋਂ ਹਟਵੇਂ।
ਹਾਂਜੀ।
ਜੇ ਆਹ ਬੰਨ੍ਹ ਮਾੜਾ ਮੋਟਾ ਸਾਡਾ ਇਹ ਟੁੱਟਦਾ ਵਾ ਤਾਂ ਉਸ ਬੰਨ੍ਹ ਨੂੰ ਖਤਰਾ ਹੋ ਜਾਂਦਾ ਤੇ ਉਹਦੇ ਨਾਲ ਪਿਛਲੇ ਪਿੰਡ ਜਿਹੜੇ ਜਿਵੇਂ ਭੰਗਾਲਾ, ਮੁੱਠਿਆਂ ਵਾਲਾ, ਇਹ ਤੂੰ ਤੱਕ ਪਿਛਲੇ ਗਾਹਨਾਂ ਤੱਕ ਪਾਣੀ ਚਲੇ ਜਾਂਦਾ।
ਹਾਂਜੀ। ਹਾਂਜੀ।
ਤੇ ਸਾਡੀ ਇਹੋ ਹੀ ਬੇਨਤੀ ਹੈ ਇਹਨੂੰ ਪ੍ਰਸ਼ਾਸਨ ਨੂੰ ਵੀ ਜੇ ਸਾਨੂੰ ਸਾਥ ਦਿੱਤਾ ਜਾਵੇ ਤੇ ਵੱਡੇ ਸਪਰ ਲਾਏ ਜਾਣ, ਵੱਡੇ ਸਟੱਡ।
ਠੀਕ ਹੈ ਜੀ।
ਤੇ ਪੱਥਰ ਲਾ ਕੇ ਜਿਹੜੀ ਢਾਹ ਸਾਡੀ ਰੋਕੀ ਜਾਵੇ, ਇੱਕ ਜ਼ਮੀਨ ਸਾਡੀ ਜਿਹੜੇ ਖੋਰਾ ਲੱਗਦਾ ਉਹਦਾ ਬਚਾਅ ਹੋ ਸਕੇ।
ਹਾਂਜੀ, ਹਾਂਜੀ।
ਤੇ ਦੂਜੀ ਗੱਲ ਹੈਗੀ ਆ, ਜਿਹੜੀ ਜ਼ਮੀਨ ਸਾਡੀ ਢਹਿੰਦੀ ਆ, ਇਹਦਾ ਕੋਈ ਨਾ ਕੋਈ ਬੰਦੋਬਸਤ ਪਿਛਲੀ ਵਾਰੀ ਜੇ ਮੁਆਵਜ਼ਾ ਸਰਕਾਰ ਨੇ ਦਿੱਤਾ, ਸਾਨੂੰ ਉਹਦੇ ਵਿੱਚੋਂ ਪਹਿਲੋਂ 12 ਮਿਲਦਾ ਤੇ 7000 ਰੁਪਇਆ ਦੇ ਕੇ ਉਹਦੇ ਵਿੱਚੋਂ ਵੀ ਪੈਸੇ ਨਹੀਂ ਇਹਨਾਂ ਨੇ ਪੂਰੇ ਦਿੱਤੇ।
ਹਾਂਜੀ।
ਕਿਉਂ ਪ੍ਰਸ਼ਾਸਨ ਕੋਲੇ ਵਾਪਸ ਚਲੇ ਗਏ ਆ। ਕੋਈ ਇਹਨਾਂ ਨੇ ਸਾਡੇ ਜਿਹੜੇ ਆ ਘਪਲੇ ਕੀਤੇ ਪਟਵਾਰੀਆਂ ਨੇ, ਚਾਹੇ ਜਿਹੜੇ SDM, ਜਿਹੜੇ ਇਹਨਾਂ ਬੰਦਿਆਂ ਨੇ ਸਾਡੇ ਨਾਲ ਜਿਹੜਾ ਮਤਲਬ ਇਹ ਪਿੱਛੇ ਵੀ ਧੋਖਾ ਆ।
ਹਾਂਜੀ।
ਤੇ ਗਾਂਹ ਵੀ ਅਸੀਂ ਤੇ ਇਹੋ ਹੀ ਆ ਬੇਨਤੀ ਆ ਵੀ ਜੇ ਕੋਈ ਸਾਡੇ ਨਾਲ ਸਮਾਜ ਸੇਵੀ ਹੈ ਨਾ ਜਿੰਨੀਆਂ ਸੰਸਥਾਂ, ਉਹਨਾਂ ਨੇ ਆ ਸਾਡਾ ਯੋਗਦਾਨ ਪਾ ਕੇ ਪਿਛਲੀ ਵਾਰੀ ਵੀ ਅਮਲੋਹ ਤੱਕ, ਸਰਹੰਦ ਤੋਂ ਉੱਥੋਂ ਤੱਕ ਜਿੰਨੇ ਵੀ ਜਿਹੜੀ ਆ 2023 ਦੇ ਵਿੱਚ ਤੇ ਆ ਜਿੰਨੀ ਮਿੱਟੀ ਅਸੀਂ ਪਾਈ ਆ ਕੋਸ਼ਿਸ਼, ਕਿਉਂ ਸਾਡੀ ਤਾਂ ਫਸਲ ਕੋਈ ਜ਼ਮੀਨ ਢਹਿ ਗਈ ਥੱਲੇ, ਕੋਈ ਫਸਲ ਖਰਾਬ ਹੋ ਗਈ।
ਹਾਂਜੀ। ਬਿਲਕੁਲ।
ਤੇ ਜੇ ਕੋਈ ਸਾਡੀ ਬਚਦੀ ਆ ਤਾਂ ਉਹਦਾ ਆਪਦਾ ਵੀ ਪਰਿਵਾਰ ਪਾਲਣਾ, ਕਿ ਉਹ ਨਾਲ ਕੋਈ ਬੰਨ੍ਹ ਦੇ ਨਾਲ ਜਿਹੜੀ ਜ਼ਮੀਨ ਲੱਗਦੀ।
ਪਿਛਲੇ ਸਮੇਂ ਜਦੋਂ ਪਾਣੀ ਆਇਆ ਸੀ, ਉਦੋਂ ਵੀ ਸੁਣਿਆ ਸੀ ਵੀ ਸਾਰੇ ਜਿਹੜੇ ਆਪਣੇ ਦਰਿਆ ਦੇ ਇਲਾਕੇ ਵਿੱਚ ਜਿਹੜੀ ਰੇਤਾ ਭਰ ਗਈ ਸੀ, ਇੱਥੇ ਕੀ ਹਾਲਾਤ ਸੀ ਉਦੋਂ?
ਰੇਤਾ ਜੀ, ਉਦੋਂ ਰੇਤਾ ਪਾਣੀ ਲਹਿਣ ਲੱਗਿਆ, ਉਦੋਂ ਢਾਹ ਲੱਗੀ ਆ ਤੇ ਰੇਤਾ ਜਿਹੜੀ ਅਜੇ ਤੱਕ ਜ਼ਮੀਨ ਬਰਬਾਦ ਹੋ ਗਈ। ਤੇ ਜ਼ਮੀਨ ਜਿਉਂ ਹਰੀਕਿਆਂ ਤੋਂ ਥੱਲੇ ਆ, ਜਿਹੜੀ ਮਾਲਕੀ ਜ਼ਮੀਨ ਆ ਸਾਡੀ, ਕੋਈ ਇਹ ਨਹੀਂ ਕਿ ਜ਼ਮੀਨ ਦਰਿਆ ਦੀ ਜ਼ਮੀਨ। ਤੇ ਇਹ ਤੋਂ ਨਾ ਹੈੱਡ ਵਰਕਸ ਤੋਂ ਇਹਨਾਂ ਨੇ ਪਾਣੀ ਛੱਡ ਦਿੱਤਾ ਵਾ ਤੇ ਸਾਡੇ ਢਾਹ ਲਾ ਕੇ ਜ਼ਮੀਨ ਜਿਹੜੀ ਆ ਸਾਰੀ ਖਰਾਬ ਹੁੰਦੀ ਜਾਂਦੀ। ਤੇ ਬਾਹਰ ਇਹ ਆ ਪ੍ਰਸ਼ਾਸਨ ਨਾ ਤਾਂ ਸਾਡਾ ਕੋਈ ਬਣਦਾ ਮੁਆਵਜ਼ਾ ਦਿੰਦੇ ਆ। ਤੇ ਦੂਸਰੀ ਗੱਲ ਹੈਗੀ ਆ ਵੀ ਜਿਹੜੀ ਆ ਢਾਹ ਲੱਗਦੀ ਹੈ, ਜੇ ਇਹੋ ਹੀ ਇਹਨਾਂ ਨੇ ਕਰਨਾ ਸਰਕਾਰ ਨੇ, ਇਹਨੂੰ ਕੰਧ ਲਾ ਕੇ ਤੇ ਸਪਰ ਕੀਤੇ ਜਾਣ, ਮਤਲਬ ਕਾਇਮ ਇਹਦੇ ਵਿੱਚ ਜਿਹੜੇ ਵੱਡੇ ਸਟੱਡ ਲੱਗ ਜਾਣ।
ਠੀਕ ਹੈ ਜੀ।
ਤੇ ਇਹਦੇ ਨਾਲ ਸਾਡਾ ਫਾਇਦਾ, ਹੋਰ ਸਾਡਾ ਕੋਈ ਹੱਲ ਨਹੀਂ। ਕਿਉਂ ਬਾਕੀ ਜਿਹੜੀ ਸਰਕਾਰ ਨਹੀਂ ਜੇ ਕੋਈ ਸਾਡੀ ਏਡੀ ਕੋਈ ਸੁਣਵਾਈ ਕਰਦੀ। ਜੇ ਪਿਛਲੀ ਵਾਰੀ ਸੰਸਥਾ ਨਾ ਇੰਨਾ ਸਾਡੀ ਹਿੰਮਤ ਮਾਰੇ ਤੇ ਲੋਕਾਂ ਦਾ ਤੂੜੀ ਵੀ ਸਾਰੀ ਰੁੜ੍ਹ ਗਈ, ਪੱਠੇ ਵੀ ਰੁੜ੍ਹ ਗਏ, ਜ਼ਮੀਨ ਢਹਿ ਗਈ, ਹਰ ਇੱਕ ਚੀਜ਼ ਪ੍ਰਬੰਧ ਜਿਹੜੀਆਂ ਨੇ, ਜਿਹੜੀਆਂ ਬਾਹਰਲੀਆਂ ਸੰਸਥਾ ਉਹਨਾਂ ਨੇ ਸਾਡਾ ਆਣ ਕੇ ਤੇ ਬਹੁਤ ਯੋਗਦਾਨ ਪਾਇਆ। ਤੇ ਸਰਕਾਰ ਤਾਂ ਆਉਂਦੀ ਜੇ ਜਦੋਂ ਬਾਅਦ ਦੇ ਵਿੱਚ, ਤੇ ਉਦੋਂ ਜਿਹੜੇ ਪਿਛਲੇ ਲੋਕ ਆ, ਚਾਹੇ ਜਿਹੜੇ ਵੱਡੇ ਇਹਨਾਂ ਦੇ ਅਫਸਰ ਲੋਕ ਆ, ਉਹਨਾਂ ਨੂੰ ਇਹ ਹੁੰਦਾ ਵੀ ਚੱਲ ਆ ਜਿਹੜਾ ਜਿਹੜਾ ਖਰਾਬਾ ਮਿਲਦਾ ਤੇ ਉਹ ਪਿਛਾਂਹ ਹੀ ਮੁੜ ਜੇ, ਕਿਉਂ ਜਿਹਦਾ ਸਾਡਾ ਨੁਕਸਾਨ ਹੋਇਆ। ਹੁਣ 12,000 ਰੁਪਇਆ ਅਸੀਂ ਕਿੱਲੇ ਦੇ ਖਰਚਾ ਕੀਤਾ ਜੀ।
ਠੀਕ ਹੈ।
ਤੇ 5000 ਰੁਪਇਆ ਸਾਡਾ ਪੱਠਿਆਂ ਦੇ ਖਰਚਾ ਆਇਆ ਬੀਜਣ ਦਾ। ਤੇ ਆਹ ਤੁਸੀਂ ਮਾਲ ਦੇਖਿਆ ਤਾਂ ਵੇਖ ਲਓ, ਅੱਜ ਜਿਹੜਾ ਸਾਰਾ ਸਾਡਾ ਡੁੱਬ ਕੇ ਬਰਬਾਦ ਹੋ ਗਿਆ।
ਹਾਂਜੀ, ਬਿਲਕੁਲ।
ਇਹ ਆ ਵੀ ਸਰਕਾਰ ਆ ਜਿਹੜੀ ਇਹਦੇ ਵਿੱਚ ਚੁਕੰਨਾ ਹੋਵੇ। ਹੁਣ ਇਹਨਾਂ ਨੂੰ ਪਾਣੀ ਆਏ ਤੋਂ ਆਉਣਾ ਤੇ ਪਹਿਲੋਂ ਇਹਨਾਂ ਨੇ ਕਿਸੇ ਨੇ ਨਹੀਂ ਆਣ ਕੇ ਪੁੱਛਣਾ ਵੀ ਕੀ ਤੁਹਾਡੀ ਸਥਿਤੀ ਹੈਗੀ ਆ, ਕਿ ਹੁਣ ਪਾਣੀ ਦੇ ਵਿੱਚ ਤਾਂ ਨਾ ਤਾਂ ਕੋਈ ਹੱਲ ਹੀ ਹੋ ਸਕਦਾ।
ਉਹ ਬਾਅਦ ਚ ਫਿਰ ਇਹਨਾਂ ਫੋਟੋਆਂ ਖਿਚਾਉਣੀਆਂ ਹੁੰਦੀਆਂ ਫਿਰ।
ਫੋਟੋਆਂ ਜੀ, ਫੋਟੋਆਂ ਖਿਚਾ ਕੇ ਮੁੜ ਕੇ ਤੇ ਇਹਨਾਂ ਨੇ ਆਪਦੇ ਕਾਰ ਨਾ ਪੂਰੇ ਜਿਹੜੇ ਆ ਨਾ, ਆਪਦਾ ਜਿਹੜਾ ਉਹਨਾਂ ਟਾਰਗੇਟ ਪੂਰਾ ਕਰਨਾ ਵਾ ਤੇ ਸਾਡੀ ਨਹੀਂ ਜੀ ਕੋਈ ਸੁਣਦਾ। ਚਾਹੇ ਇਹੋ ਹੀ ਆ ਵੀ ਜੇ ਰੱਬ ਆ ਪਰਮੇਸ਼ਰ, ਉਹ ਆ ਕਿਸਾਨ ਦੀ ਬਾਂਹ ਫੜਦਾ, ਤੇ ਚਾਹੇ ਜਿਹੜੀਆਂ ਸੰਸਥਾਵਾਂ ਫੜਦੀਆਂ, ਜਿਹੜੀ ਸਰਕਾਰ ਦਾ ਇਹ ਕੰਮ ਸਰਕਾਰ ਦਾ ਸਾਰਾ।
ਬਿਲਕੁਲ ਜੀ, ਬਿਲਕੁਲ।
ਜੋ ਸਰਕਾਰ ਸਾਡੇ ਤੋਂ ਟੈਕਸ ਲੈ ਰਹੀ ਹੈ, ਜੋ ਵੀ ਕਰ ਰਹੀ ਹੈ ਸਰਕਾਰ ਸਾਰਾ ਕੁਝ, ਤੇ ਸਿਰਫ ਇੱਕ ਸਾਡਾ ਦਰਿਆ ਵਾ, ਹਰੀਕਾ ਤੋਂ ਧਰ ਕੇ 30 ਕਿਲੋਮੀਟਰ ਦਾ ਏਰੀਆ ਜੀ।
ਹਾਂ, ਬਿਲਕੁਲ।
ਅਗਲੇ ਬੰਨੇ ਪਾਕਿਸਤਾਨ ਆ ਜਾਂਦਾ ਵਾ। ਜੇ ਇਹਦੇ ਵਿੱਚ ਜੇ ਇਹਨਾਂ ਨੂੰ ਇਹ ਗੱਲ ਕੀਤੀ ਆ ਵੀ ਜੇ ਸਾਡੇ ਤੋਂ ਤੁਸੀਂ ਜ਼ਮੀਨ ਮੁੱਲ ਐਕਵਾਇਰ ਕਰਕੇ ਦੋ ਬੰਨਿਆਂ ਤੇ ਬੰਨ੍ਹ ਲਾ ਕੇ ਪੱਥਰ ਲਾ ਲਓ, ਬਾਕੀ ਜ਼ਮੀਨ ਸਾਡੀ ਬਚ ਜਾਏ। ਕਿਉਂ ਸਾਡਾ ਬਾਲ ਬੱਚਾ, ਛੋਟਾ ਛੋਟਾ ਪਰਿਵਾਰ, ਅਸੀਂ ਆਪਦਾ ਇਹਨਾਂ ਨੂੰ ਪਾਲ ਸਕੀਏ।
ਹਾਂਜੀ ਬਾਪੂ ਜੀ, ਕੀ ਕਹਿ ਰਹੇ ਜੀ?
ਇਹੋ ਵੀ ਆ ਜਿਹੜੀ ਸਾਡੀ ਉਮਰ ਲੰਘ ਗਈ ਆ, ਮੇਰੇ ਤੋਂ ਵੱਡਾ, ਦਰਿਆ ਦੇ ਕੰਢੇ ਦੇ, ਮਾਲ ਡੰਗਰ ਤੁਹਾਡੇ ਸਾਹਮਣੇ ਦਰਿਆ ਉੱਧਰ ਲੈ ਗਏ, ਇੱਧਰ ਲੈ ਗਏ, ਤਾਂ ਟੱਪੀ ਜਾਂਦਾ ਸੀ।
ਠੀਕ ਹੈ।
ਆਹ ਛੋਟੇ ਜਵਾਕ ਤੇ ਪਾਣੀ 'ਚ ਨਹੀਂ ਵੜਦੇ।
ਹਾਂਜੀ।
ਪੈਲੀ ਸਾਡੀ ਰੁੜ੍ਹ ਗਈ, ਜਾਣਗੇ ਕਿੱਧਰ?
ਠੀਕ ਹੈ ਜੀ।
ਸਰਕਾਰ ਸੁਣਦੀ ਨਹੀਂ ਕਿਸੇ ਦੀ।
ਸਾਡੇ ਕੋਲੇ, ਆਪਣੇ ਕੋਲੇ ਜ਼ਿਮੀਂਦਾਰਾਂ ਕੋਲੇ ਤੇ ਹੋਰ ਕੰਮ ਹੀ ਕੋਈ ਨਹੀਂ।
ਹੋਰ ਕੰਮ ਹੀ ਕੋਈ ਨਹੀਂ ਗਾ। ਤੇਰੇ ਸਾਹਮਣੇ ਡੰਗਰ ਚਰਾਏ ਪਾਣੀ 'ਚ, ਉਹ ਉੱਥੋਂ ਛੱਡੇ ਆ।
ਹਾਂਜੀ।
ਤੇ ਅਸੀਂ ਤਾਂ ਚਲੋ ਗੱਭਰੂ ਹੋ ਮੁੰਡੇ ਲੈ ਗਏ ਆ, ਮੁੰਡੇ ਕੀ ਕਰਨਗੇ, ਪਾਣੀ ਨਹੀਂ ਵੜਨ ਜੋਗੇ, ਨਾ ਕਰਨ ਜੋਗੇ ਕੁਛ।
ਬਿਲਕੁਲ।
ਅਸੀਂ ਕਰਦੇ ਹਾਂ। ਪੈਲੀ ਸਾਡੀ 25-30 ਕਿੱਲੇ।
8-9 ਫੁੱਟ ਪਾਣੀ ਆ ਨਾਲ ਥੱਲੇ।
ਬੇਨਤੀ ਇੱਥੇ ਇਹ ਹੈ ਜੀ, ਫਿਰ ਜਿੰਨੇ ਵੀ ਜ਼ਿਮੀਂਦਾਰ ਆ, ਕੋਈ 5 ਕਿੱਲਿਆਂ ਦਾ ਮਾਲਕ ਆ, ਕੋਈ 6 ਕਿੱਲਿਆਂ ਦਾ ਮਾਲਕ ਆ, ਐਡੇ ਜਿਹੜੇ ਆ ਵੀ ਜ਼ਿਆਦੇ ਤਕੜੇ ਲੋਕ ਨਹੀਂ ਗੇ ਇੱਥੇ ਰਹਿੰਦੇ। ਤੇ ਉਹ ਵੀ ਸਾਡੀ ਜਿਹੜੀ ਫਸਲ, ਉਹ ਵੀ ਸਾਰੀ ਦਰਿਆ ਦੇ ਵਿੱਚ।
ਠੀਕ ਹੈ ਜੀ।
ਜਦੋਂ ਉਹ ਮਰ ਜਾਂਦੀ, ਮੁਸ਼ਕਲ ਹੋ ਜਾਂਦਾ ਸਾਨੂੰ। ਆਹ ਸਾਡਾ ਬੰਨ੍ਹ ਬੱਧਾ ਸੀ ਥੋੜ੍ਹਾ ਥੋੜ੍ਹਾ ਉਗਰਾਹੀ ਕਰਕੇ ਅਸੀਂ, ਤੇ ਇਹਦੇ ਵਿੱਚ ਵੇਖੋ, ਜਦੋਂ 23 ਦੇ ਵਿੱਚ ਟੁੱਟਾ, ਸਾਡੇ ਤੋਂ ਅਜੇ ਤੱਕ ਇੱਥੇ ਮਿੱਟੀ ਨਹੀਂ ਪਈ।
ਠੀਕ ਹੈ।
ਆਹ ਤੁਸੀਂ ਦਿਖਾ ਸਕਦੇ ਜੋ, ਆਹ ਉਸੇ ਤਰ੍ਹਾਂ ਹੀ ਆ ਪਾਣੀ।
ਆ ਜਾਓ, ਆਪਾਂ ਦਿਖਾ ਦਿੰਦੇ ਤਸਵੀਰਾਂ ਨਾਲ।
2 ਫੁੱਟ ਪਾਣੀ ਹੋਰ ਚੜ੍ਹ ਗਿਆ ਤੇ ਪਾਣੀ ਫੇਰ ਸਾਡੀਆਂ ਫਸਲਾਂ ਵਿੱਚ ਪੈ ਜਾਣਾ ਵਾ। ਜੇ ਅਸੀਂ ਐਡੇ ਸਰਮਾਏਦਾਰ ਹੋਈਏ, ਸਾਡੇ ਕੋਲੋਂ ਇੱਥੇ ਮਿੱਟੀ ਨਹੀਂ ਪਈ ਉਦੋਂ ਬਾਅਦ। ਜਿਹੜੇ 24 ਘਰ ਆ, ਜਿਹੜੇ ਘਰਾਂ ਨੇ ਅਸੀਂ ਬੰਨ੍ਹ ਮਾਰਿਆ ਇੱਥੇ।
ਠੀਕ ਹੈ।
ਤੇ 24 ਘਰਾਂ ਦੇ ਕੋਲੋਂ ਸਾਡੇ ਕੋਲੋਂ ਇੱਥੇ ਮੰਨ ਲਓ ਵੀ 40-50 ਟਰਾਲੀਆਂ ਜਿਹੜੀ ਆ ਮਿੱਟੀ ਨਹੀਂ ਪਾਈ ਕਿ ਕਿਉਂਕਿ ਫਸਲ ਸਾਰੀ ਮਰ ਗਈ। ਕਣਕ ਨੇ ਤੇ ਮੰਨ ਲਓ ਵਿਆਜ ਵੀ ਮਸਾਂ ਲਹਿੰਦੀ ਆ, ਤੁਹਾਨੂੰ ਪਤਾ ਹੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹ ਆ ਵੀ ਜਿਹੜੀਆਂ ਇੱਧਰ ਜ਼ਮੀਨ ਜਿਹੜੀ, ਇਹ ਵੀ ਸਾਡੀ ਮਾਲਕੀ ਜ਼ਮੀਨ ਜਿਹੜੀ ਢੱਠੀ ਹੋਈ ਆ। ਹਾਂਜੀ। ਇਹ ਤੇ ਕਨੈਕਸ਼ਨ, ਮੋਟਰਾਂ, ਸਾਰਾ ਕੁਝ, ਜਿਸ ਤਰ੍ਹਾਂ ਉਹ ਕਮਰਾ ਪਿਆ ਆ, ਇਦਾਂ ਕਮਰੇ ਪਏ ਹੋਏ ਸੀ ਮੋਟਰਾਂ ਦੇ ਉੱਤੇ।
ਹਾਂਜੀ।
ਸਾਰਾ ਕੁਝ ਦਰਿਆ ਦੇ ਵਿੱਚ ਹੀ ਉਦੋਂ ਸਾਰਾ ਕੁਝ ਰੁੜ੍ਹ ਗਿਆ।
ਠੀਕ ਹੈ। ਹੁਣ ਬੇਨਤੀ ਕੀ ਕਰਦੇ ਹੁਣ ਜੀ ਤੁਸੀਂ?
ਉਦੋਂ ਬਾਅਦ ਬੇਨਤੀ ਅਸੀਂ ਇਹ ਕਰਦੇ ਆਂ, ਅਸੀਂ ਕਹਿੰਦੇ ਆਂ ਵੀ ਚਲੋ ਸਰਕਾਰ ਵਧੀਆ ਬਣੀ ਆ, ਇਹਨੂੰ ਮੰਨ ਲਓ ਲਾਲ ਜੀ ਭੁੱਲਰ ਸਾਡਾ ਮੰਤਰੀ ਆ, ਇਹ ਉਦੋਂ ਜਦੋਂ 23 ਦੇ ਵਿੱਚ ਬਹੁਤ ਸਾਥ ਦਿੱਤਾ ਇਹਨੇ, ਰਾਤ ਦਿਨ ਸਾਡੇ ਵਿੱਚ ਰਿਹਾ।
ਠੀਕ ਹੈ।
ਜਦੋਂ ਮਗਰੋਂ ਜਦੋਂ ਪਾਣੀ ਮੰਨ ਲਓ ਪੈਲੀਆਂ ਸੁੱਕ ਗਈਆਂ, ਸਾਰਾ ਕੁਝ ਖਰਾਬਾ ਮਿਲਣ ਲੱਗਾ, ਉਦੋਂ ਮੰਤਰੀ ਸਾਹਿਬ ਦਾ ਹੱਕ ਬਣਦਾ ਸੀ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਆ ਕੇ ਜਾਂ ਕਿਸੇ ਬੰਦੇ ਦੀ ਡਿਊਟੀ ਲਾਉਂਦਾ, ਸਾਨੂੰ ਮਿਲਦਾ। ਸਾਨੂੰ ਮਿਲਿਆ ਨਹੀਂ, ਜਿਹੜੇ ਪਿਛਲੇ ਪਿੰਡਾਂ ਵਾਲੇ ਸੀ ਉਹਨਾਂ ਨੂੰ ਪਹਿਲਾਂ ਮਿਲ ਗਿਆ।
ਠੀਕ।
ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਕੁਝ ਮਿਲਿਆ ਨਹੀਂ।
ਠੀਕ ਹੈ।
ਅਸੀਂ ਹੁਣ ਬੇਨਤੀ ਇਹ ਕਰਦੇ ਹਾਂ, ਮੰਤਰੀ ਸਾਹਿਬ ਆਵੇ, ਆ ਕੇ ਸਾਡਾ ਇੱਥੇ ਵੇਖੇ, ਆ ਕੇ ਪਹਿਲਾਂ ਪਤਾ ਤੇ ਕਰੇ ਸਾਡਾ ਵੀ ਅਸੀਂ ਵੀ ਵੋਟਰ ਹਾਂ ਅਕਸਰ ਉਹਨਾਂ ਦੇ।
ਬਿਲਕੁਲ ਜੀ।
ਤੇ ਜੇ ਗਾਂਹ ਵੋਟਾਂ ਲੈਣੀਆਂ ਤੇ ਫਿਰ ਸਾਡਾ ਸਾਥ ਹੁਣ ਆ ਕੇ ਦੇਣ, ਮਗਰੋਂ ਆਉਣ ਦਾ ਕੋਈ ਫਾਇਦਾ ਨਹੀਂ। ਮਗਰੋਂ ਫਿਰ ਅਸੀਂ ਵਿਰੋਧ ਕਰਾਂਗੇ ਇਸ ਚੀਜ਼ ਦਾ, ਜੇ ਹੁਣ ਸਾਡੇ ਕੋਲ ਨਾ ਆਏ ਤੇ।
ਠੀਕ ਹੈ ਬਾਈ, ਧੰਨਵਾਦ।
ਹਾਂਜੀ।
ਕੁਝ ਕਹਿਣਾ ਚਾਹੁੰਦੇ ਹੋ ਵੀਰ ਜੀ ਹੋਰ?
ਬਸ ਜੀ, ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾਡਾ ਹੱਲ ਕੀਤਾ ਜਾਵੇ ਤੇ ਜੋ ਫਸਲਾਂ ਏ ਕਿਸਾਨਾਂ ਦੀਆਂ ਬਚ ਜਾਣ। ਤੇ ਲੋਕ ਅੱਗੇ ਬਰਬਾਦ ਹੋਏ ਪਏ ਆ, ਲੋਕਾਂ ਤੋਂ ਰੇਤਾ ਅੱਗੇ ਨਹੀਂ ਨਿਕਲੀ ਪੈਲੀਆਂ 'ਚ। ਕੋਈ ਕਿੱਲੇ ਵਾਲਾ, ਕੋਈ 1.5 ਕਿੱਲੇ ਵਾਲਾ, ਜਿਨ੍ਹਾਂ ਦੀ ਪੈਲੀ 'ਚ ਬੰਨ੍ਹ ਬੱਝਾ, ਇਹਨਾਂ ਦੀ 1.5 ਕਿੱਲਾ ਪੈਲੀ ਆ, 2 ਕਨਾਲਾਂ 'ਚ ਬੰਨ੍ਹ ਬੱਧਾ ਗਰੀਬਾਂ ਦੇ। ਤੇ ਅਗਾੜੀ ਤੁਸੀਂ ਆਪੇ ਹਿਸਾਬ ਲਾ ਲਓ, ਆਧਾ ਕਿੱਲਾ ਝੋਨਾ ਇੱਧਰ ਆ, 2 ਕਨਾਲਾਂ ਇੱਧਰ ਆ। ਤੇ ਇਹਨਾਂ ਗਰੀਬਾਂ ਦਾ, ਲੋਕਾਂ ਦਾ ਸਾਥ ਦਿੱਤਾ ਜਾਵੇ, ਸਰਕਾਰ ਆ ਕੇ ਪੱਥਰਾਂ ਦੀ ਕੰਧ ਕਰੇ ਤੇ ਫੇਰ ਸਾਡਾ ਪੱਕਾ ਹੱਲ ਹੁੰਦਾ।
ਇਹ ਫਿਰੋਜ਼ਪੁਰ ਸ਼ਹਿਰ 'ਚ ਪੈਂਦਾ ਜੀ ਪਿੰਡ?
ਨਹੀਂ, ਇਹ ਤਰਨਤਾਰਨ ਜ਼ਿਲ੍ਹੇ 'ਚ, ਤਹਿਸੀਲ ਪੱਟੀ।
ਤਰਨਤਾਰਨ।
ਹਾਂ, ਤਹਿਸੀਲ ਪੱਟੀ।
ਹਾਂਜੀ।
ਠੀਕ, ਠੀਕ ਹੈ।
ਹਾਂਜੀ, ਹਾਂਜੀ।
ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਹੋਰ ਵੀ ਸਾਂਝੀਆਂ ਕਰਦੇ ਨੇ ਹੈਗੇ ਆ ਕਿ ਇਹ ਵੀਰਾਂ ਨੇ ਜੋ ਰਲ ਮਿਲ ਕੇ ਥੋੜ੍ਹਾ ਬਹੁਤਾ ਉਪਰਾਲਾ ਕੀਤਾ ਸੀ, ਕਿਉਂਕਿ ਜਦੋਂ ਪਾਣੀ ਆਉਂਦਾ ਤੇ ਫਿਰ ਪਾਣੀ ਦੀ ਰਫ਼ਤਾਰ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਰਫ਼ਤਾਰ ਹੁਣ ਵੀ ਬਹੁਤ ਜ਼ਿਆਦਾ ਹੈਗੀ ਹੈ ਤੇ ਕਹਿ ਸਕਦੇ ਹਾਂ ਵੀ ਮੇਰੇ ਖਿਆਲ 'ਚ ਇੱਕ ਦੋ ਦਿਨ ਦੇ ਵਿੱਚ ਜਿਹੜਾ ਪਾਣੀ ਜਿਹੜਾ ਕਾਫੀ ਚੜ੍ਹਿਆ ਹੈਗਾ ਜਾਂ ਬੰਨ੍ਹ ਲੱਗਾ।
ਬਹੁਤ ਜ਼ਿਆਦਾ ਪਾਣੀ।
ਹਾਂ, ਤੇ ਸੋ ਸੰਭਾਵਨਾ ਹੈਗੀ ਕਿ ਨੁਕਸਾਨ ਜ਼ਰੂਰ ਪਹੁੰਚਾਊਗਾ ਆਉਣ ਵਾਲੇ ਦਿਨਾਂ ਵਿੱਚ ਪਾਣੀ, ਕਿਉਂਕਿ ਅਜੇ ਅਗਲੇ ਮਹੀਨੇ 'ਚ ਸਾਉਣ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤੇ ਕਾਫੀ ਬਾਰਿਸ਼ਾਂ ਜਿਹੜੀਆਂ ਹੁੰਦੀਆਂ ਪਹਾੜੀ ਇਲਾਕੇ ਦੇ ਵਿੱਚ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ, ਜਿਹੜੇ ਸਾਡੇ ਵੀਰ ਨੇ, ਜਿਹੜੇ ਕੋਈ NRI ਵੀਰ ਹੈਗੇ ਆ, ਜੇਕਰ ਲੋੜ ਪੈਂਦੀ ਹੈਗੀ, ਕਿਉਂਕਿ ਜਿਹੜਾ ਜ਼ਿਮੀਂਦਾਰ ਹੈਗਾ, ਜ਼ਿਮੀਂਦਾਰ ਕੋਲੇ ਬਾਹਲੀ ਵੱਡੀ ਕੋਈ ਨਹੀਂ ਹੁੰਦੀ ਜਾਇਦਾਦ ਹੁੰਦੀ, ਸਿਰਫ ਉਹਨੇ ਤੋਂ ਇਹੀ ਹੁੰਦਾ ਹਾੜੀ ਸਾਉਣੀ ਦਾ, ਫਸਲਾਂ ਤੋਂ ਹੁੰਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।